ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਉਹਨਾਂ ਲੋਕਾਂ ਦੇ ਵਾਸਤੇ ਹੈ ਜੋ ਕਹਿ ਦਿੰਦੇ ਹਨ ਕਿ ਅਸੀਂ ਅੰਮ੍ਰਿਤ ਵੇਲੇ ਉੱਠਣਾ ਤਾਂ ਚਾਹੁੰਦੇ ਹਾਂ, ਪਰ ਸਾਡੇ ਤੋਂ ਉੱਠਿਆ ਨਹੀਂ ਜਾਂਦਾ, ਕੋਈ ਜੁਗਤੀ ਦੱਸੋ। ਮੇਰੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਅੰਮ੍ਰਿਤ ਵੇਲੇ ਦਾ ਉੱਠਣਾ ਅਤੇ ਅੰਮ੍ਰਿਤ ਵੇਲੇ ਉੱਠ ਕੇ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੀ ਯਾਦ ਦੇ ਵਿੱਚ ਬਹਿਣਾ, ਵਾਹਿਗੁਰੂ ਜੀ ਦੀ ਸਿਫਤ ਸਲਾਹ ਕਰਨੀ ਸਾਡੇ ਸਭ ਦੇ ਲਈ ਜ਼ਰੂਰੀ ਕੀਤਾ ਹੈ। ਪਰ ਫਿਰ ਵੀ ਕਈ ਮਨੁੱਖ ਕਹਿ ਦਿੰਦੇ ਹਨ ਕਿ ਅਸੀਂ ਉੱਠਣਾ ਤਾਂ ਚਾਹੁੰਦੇ ਹਾਂ, ਪਰ ਉੱਠਿਆ ਨਹੀਂ ਜਾਂਦਾ। ਉਸ ਵੇਲੇ ਸਾਨੂੰ ਆਲਸ ਘੇਰਾ ਪਾ ਲੈਂਦਾ ਹੈ। ਤੇ ਇੱਥੇ ਸਭ ਤੋਂ ਪਹਿਲਾਂ ਤਾਂ ਇਹ ਸਮਝ ਲਓ ਕਿ ਆਪਾਂ ਜਦੋਂ ਵੀ ਕਿਸੇ ਚੰਗੇ ਪਾਸੇ ਲੱਗਣਾ ਹੋਵੇ ਤਾਂ ਇਹ ਮਨ ਆਪਣੀਆਂ ਮਨ ਆਈਆਂ ਕਰਦਾ ਹੈ, ਇਹ ਸਾਨੂੰ ਚੰਗੇ ਪਾਸੇ ਲੱਗਣ ਨਹੀਂ ਦਿੰਦਾ। ਜਿਸ ਤਰ੍ਹਾਂ ਤੁਸੀਂ ਦੁਨੀਆਂਦਾਰੀ ਦੇ ਵਿੱਚ ਵਿਚਰਦਿਆਂ ਹੀ ਵੇਖ ਲਓ ਕਿ ਜਦੋਂ ਵੀ ਕੋਈ ਵਿਅਕਤੀ ਕਿਸੇ ਚੰਗੇ ਕੰਮ ਨੂੰ ਜਾਂ ਕਿਸੇ ਕਾਰੋਬਾਰ ਨੂੰ ਸ਼ੁਰੂ ਕਰਨ ਲਈ ਜਾਂਦਾ ਹੈ ਤੇ ਉਸਦੇ ਵਿਰੋਧੀ ਕਈ ਵਿਉਂਤਾਂ ਘੜਦੇ ਨੇ, ਉਸ ਨੂੰ ਥੱਲੇ ਲਾਉਣ ਦੀਆਂ, ਉਹਦੀ ਹਿੰਮਤ ਤੋੜਨ ਦੀਆਂ। ਕਹਿਣਗੇ ਕਿ ਇਸ ਕੰਮ ਦੇ ਵਿੱਚ ਕਾਮਯਾਬੀ ਨਹੀਂ ਮਿਲਣੀ ਤੈਨੂੰ, ਬੜੇ ਲੋਕ ਫੇਲ ਹੋਏ ਨੇ, ਬੜੇ ਲੋਕਾਂ ਨੂੰ ਘਾਟਾ ਪਿਆ ਹੈ, ਤੂੰ ਛੱਡ ਦੇ। ਕਈ ਲੋਕ ਇਹਨਾਂ ਦੀਆਂ ਗੱਲਾਂ ਦੇ ਵਿੱਚ ਆ ਵੀ ਜਾਂਦੇ ਹਨ, ਢੇਰੀ ਢਾਹ ਜਾਂਦੇ ਹਨ ਤੇ ਹਿੰਮਤ ਹਾਰ ਕੇ ਬੈਠ ਜਾਂਦੇ ਹਨ, ਉਸ ਕੰਮ ਨੂੰ ਉੱਥੇ ਹੀ ਛੱਡ ਦਿੰਦੇ ਹਨ। ਪਰ ਜਿਹੜੇ ਉੱਦਮੀ ਹੁੰਦੇ ਹਨ, ਮਿਹਨਤੀ ਹੁੰਦੇ ਹਨ, ਉਹ ਉਹਨਾਂ ਲੋਕਾਂ ਦੀਆਂ ਨੈਗੇਟਿਵ ਗੱਲਾਂ ਨੂੰ ਪੋਜ਼ੀਟਿਵ ਦੇ ਵਿੱਚ ਲੈਂਦੇ ਹਨ। ਜੋ ਜੋ ਵਿਰੋਧੀ ਉਹ ਕਮੀਆਂ ਦੱਸਦੇ ਨੇ, ਉਹ ਸਗੋਂ ਉਹਨਾਂ ਕਮੀਆਂ ਦੇ ਉੱਤੇ ਸੋਚ ਵਿਚਾਰ ਕਰਦੇ ਨੇ ਅਤੇ ਅੱਗੇ ਕਹਿੰਦੇ ਹਨ ਕਿ ਨਹੀਂ, ਮੈਂ ਕਰ ਸਕਦਾ ਹਾਂ, ਮੈਂ ਘਾਟਾ ਨਹੀਂ ਖਾਵਾਂਗਾ। ਉਹ ਆਪਣੇ ਕੰਮ ਪ੍ਰਤੀ ਹੋਰ ਜਾਣਕਾਰੀ ਇਕੱਠੀ ਕਰਦੇ ਹਨ। ਆਖਿਰ ਉਹਨਾਂ ਦਾ ਇਹ ਉੱਦਮ, ਉਹਨਾਂ ਦੀ ਮਿਹਨਤ ਉਹਨਾਂ ਨੂੰ ਕਾਮਯਾਬ ਕਰ ਦਿੰਦੀ ਹੈ, ਜੋ ਕਿ ਉਹਨਾਂ ਨੂੰ ਪਤਾ ਹੈ ਕਿ ਜੇ ਸੁਪਨੇ ਮੇਰੇ ਹਨ ਤਾਂ ਮਿਹਨਤ ਵੀ ਮੈਨੂੰ ਹੀ ਕਰਨੀ ਪੈਣੀ ਹੈ, ਕਿਉਂਕਿ ਸੁਪਨੇ ਦੇਖਣ ਨਾਲ ਕਦੇ ਪੂਰੇ ਨਹੀਂ ਹੁੰਦੇ। ਵੇਖਦਾ ਤਾਂ ਹਰ ਕੋਈ ਹੈ, ਪਰ ਸੁਪਨੇ ਪੂਰੇ ਕਿਸੇ ਕਿਸੇ ਦੇ ਹੁੰਦੇ ਹਨ, ਉਹਨਾਂ ਦੇ ਹੁੰਦੇ ਹਨ ਜੋ ਉੱਦਮੀ ਅਤੇ ਮਿਹਨਤੀ ਹੁੰਦੇ ਹਨ। ਤੇ ਉਸੇ ਹੀ ਤਰ੍ਹਾਂ ਜਦੋਂ ਵੀ ਅਸੀਂ ਵਾਹਿਗੁਰੂ ਜੀ ਦਾ ਨਾਮ ਲੈਂਦੇ ਹਾਂ, ਵਾਹਿਗੁਰੂ ਜੀ ਦੇ ਨਾਮ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਇਹ ਮਨ ਸਾਨੂੰ ਕਿਸੇ ਬੰਨੇ ਨਹੀਂ ਲੱਗਣ ਦਿੰਦਾ। ਪਰ ਆਪਾਂ ਉਸ ਕਾਮਯਾਬ ਇਨਸਾਨ ਦੇ ਵਾਂਗ ਇਸ ਮਨ ਨੂੰ ਕੰਟਰੋਲ ਕਰਨ ਦੀ ਜੁਗਤੀ ਲੱਭਣੀ ਹੈ। ਜੋ ਵੀ ਹੋ ਸਕੇ, ਜਿੰਨਾ ਵੀ ਹੋ ਸਕੇ ਉਹ ਕਰਨਾ ਹੈ। ਇਸ ਮਨ ਨੂੰ ਕੰਟਰੋਲ ਕਰਨ ਦੇ ਲਈ, ਇਸ ਮਨ ਨੂੰ ਕੰਟਰੋਲ ਕਰਨ ਦੀ ਸਭ ਤੋਂ ਵੱਡੀ ਜੁਗਤੀ ਹੈ ਕਿ ਸਾਡੀ ਸੰਗਤ ਵਧੀਆ ਹੋਣੀ ਚਾਹੀਦੀ ਹੈ। ਸਾਧ ਸੰਗਤ ਕਰੋ, ਕਿਉਂਕਿ ਆਪਾਂ ਜਿੰਨਾ ਹੀ ਚੰਗੇ ਲੋਕਾਂ ਦੇ ਨਾਲ ਮਿਲਾਂਗੇ, ਉਹਨਾਂ ਨਾਲ ਉਹਨਾਂ ਦੇ ਵਿਚਾਰ ਗ੍ਰਹਿਣ ਕਰਾਂਗੇ, ਓਨਾ ਹੀ ਸਾਡੇ ਉੱਤੇ ਚੰਗਾ ਅਸਰ ਹੋਵੇਗਾ। ਤੇ ਜਦੋਂ ਮਨ ਤੁਹਾਡਾ ਜਿੱਦ ਕਰੇ ਕਿ ਮੈਂ ਇਹਨੂੰ ਉੱਠਣ ਨਹੀਂ ਦੇਣਾ, ਤੇ ਉਸ ਤੋਂ ਵੀ ਵੱਧ ਜਿੱਦੀ ਬਣ ਜਾਓ। ਤੁਸੀਂ ਕਹੋ ਕਿ ਮੈਂ ਅੱਜ ਉੱਠ ਕੇ ਹੀ ਦਿਖਾਉਣਾ ਹੈ ਤੈਨੂੰ। ਜੇ ਆਪਾਂ ਇਸ ਜੱਗ ਨੂੰ ਜਿੱਤਣਾ ਚਾਹੁੰਦੇ ਹਾਂ ਤਾਂ ਪਹਿਲਾਂ ਮਨ ਨੂੰ ਜਿੱਤਣਾ ਪੈਣਾ ਹੈ। ਪਾਤਸ਼ਾਹ ਵੀ ਕਹਿੰਦੇ ਹਨ ਕਿ ਮਨ ਜੀਤੇ ਜਗ ਜੀਤ, ਜੇ ਅਸੀਂ ਜੱਗ ਨੂੰ ਜਿੱਤਣਾ ਚਾਹੁੰਦੇ ਹਾਂ ਤੇ ਇਸ ਮਨ ਨੂੰ ਜਿੱਤਣਾ ਹੀ ਪੈਣਾ ਹੈ। ਜੇ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਹਾਸਲ ਕਰਨਾ ਚਾਹੁੰਦੇ ਹਾਂ ਤਾਂ ਅੰਮ੍ਰਿਤ ਵੇਲਾ ਸੰਭਾਲਣਾ ਹੀ ਪੈਣਾ ਹੈ। ਜੇ ਅੰਮ੍ਰਿਤ ਵੇਲੇ ਦੀਆਂ ਖੁਸ਼ੀਆਂ ਹਾਸਲ ਕਰਨੀਆਂ ਚਾਹੁੰਦੇ ਹਾਂ, ਜੋ ਮੈਂ ਗੱਲਾਂ ਹੁਣ ਤੁਹਾਨੂੰ ਦੱਸ ਰਹੀ ਹਾਂ ਉਹਨਾਂ ਨੂੰ ਲਗਾਤਾਰ ਜੇ 7 ਦਿਨ ਵੀ ਕਰ ਲਓਗੇ ਤਾਂ ਤੁਹਾਡਾ ਮਨ ਕੰਟਰੋਲ ਦੇ ਵਿੱਚ ਆਉਣਾ ਸ਼ੁਰੂ ਹੋ ਜਾਵੇਗਾ। ਅੰਮ੍ਰਿਤ ਵੇਲੇ ਉੱਠਣ ਦਾ ਚਾਅ ਮਨ ਵਿੱਚ ਪੈਦਾ ਹੋ ਜਾਵੇਗਾ। ਸਭ ਤੋਂ ਪਹਿਲਾਂ ਅੰਮ੍ਰਿਤ ਵੇਲਾ ਸੰਭਾਲਣ ਤੋਂ ਪਹਿਲਾਂ ਸਾਨੂੰ ਸ਼ਾਮ ਦਾ ਵੇਲਾ ਸੰਭਾਲਣਾ ਪੈਣਾ ਹੈ। ਇਸ ਲਈ ਜੋ ਵੀ ਕਹਿੰਦੇ ਹਨ ਕਿ ਸਾਨੂੰ ਗੁਰਬਾਣੀ ਪੜ੍ਹਦਿਆਂ ਨੂੰ ਆਲਸ ਪੈਂਦਾ ਹੈ, ਸਾਡੇ ਤੋਂ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ, ਰੋਜ਼ਾਨਾ ਸ਼ਾਮ ਨੂੰ ਗੁਰੂ ਘਰ ਜਾਇਆ ਕਰੋ। ਜਦੋਂ ਗੁਰੂ ਘਰ ਜਾਣਾ ਤਾਂ ਰਸਤੇ ਦੇ ਵਿੱਚ ਗੱਲਾਂ ਨਹੀਂ ਕਰਨੀਆਂ, ਪੂਰੇ ਚਾਅ ਨਾਲ ਜਾਣਾ ਹੈ ਕਿ ਮੈਂ ਆਪਣੇ ਗੁਰੂ ਨੂੰ ਮਿਲਣ ਲਈ ਚੱਲਿਆ ਹਾਂ, ਮੈਂ ਆਪਣੇ ਗੁਰੂ ਜੀ ਤੋਂ ਦਾਤਾਂ ਲੈਣ ਚੱਲਿਆ ਹਾਂ, ਝੋਲੀਆਂ ਭਰਵਾਉਣ ਚੱਲਿਆ ਹਾਂ। ਜਦੋਂ ਇਸ ਚਾਅ ਦੇ ਨਾਲ ਜਾਓਗੇ ਤੇ ਮੇਰੇ ਵਾਹਿਗੁਰੂ ਜੀ ਵੀ ਤੁਹਾਨੂੰ ਇੱਦਾਂ ਆਉਂਦਿਆਂ ਨੂੰ ਦੇਖ ਕੇ ਬੜੇ ਖੁਸ਼ ਹੋਣਗੇ ਤੇ ਖੁਸ਼ ਹੋ ਕੇ ਪਤਾ ਨਹੀਂ ਕਿੰਨੀਆਂ ਦਾਤਾਂ ਤੁਹਾਡੀ ਝੋਲੀ ਦੇ ਵਿੱਚ ਪਾ ਦੇਣਗੇ। ਗੁਰੂ ਘਰ ਜਾਣ ਲੱਗਿਆਂ ਰਸਤੇ ਦੇ ਵਿੱਚ ਸ਼ਬਦ ਦਾ ਜਾਪ ਕਰਦੇ ਹੋਏ ਜਾਣਾ ਹੈ ਕਿ ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਾ ਪਾਈ। ਕਿ ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਾ ਪਾਈ। ਇਹ ਸ਼ਬਦ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਹਾਂ, ਕਿਉਂਕਿ ਸਾਡੀ ਜ਼ਿੰਦਗੀ ਦੇ ਵਿੱਚ ਨਾਕਾਮਯਾਬੀ ਦਾ ਕਾਰਨ ਸਾਡੀ ਈਰਖਾ ਹੰਕਾਰ ਹੈ। ਜਿਸ ਦਿਨ ਵੀ ਸਾਡੇ ਮਨ ਦੇ ਵਿੱਚ ਹੋਏ ਕਿਸੇ ਦਾ ਬੁਰਾ ਕਰਨ ਦੀ ਗੱਲ ਨਿਕਲ ਗਈ, ਉਸ ਦਿਨ ਆਪਣਾ ਚੰਗਾ ਆਪਣੇ ਆਪ ਹੋ ਜਾਣਾ ਹੈ। ਇਸ ਲਈ ਰਸਤੇ ਵਿੱਚ ਜਾਂਦਿਆਂ ਹੋਇਆਂ ਇਸ ਸ਼ਬਦ ਦਾ ਜਾਪ ਕਰਨਾ। ਜੇ ਸ਼ਬਦ ਦਾ ਜਾਪ ਨਹੀਂ ਆਉਂਦਾ ਤਾਂ ਵਾਹਿਗੁਰੂ ਜੀ ਦਾ ਸਿਮਰਨ ਕਰਦੇ ਹੋਏ ਜਾਓ, ਮੂਲ ਮੰਤਰ ਜੀ ਦਾ ਜਾਪ ਕਰਦੇ ਹੋਏ ਜਾਓ। ਬਸ ਇੱਧਰ ਉੱਧਰ ਦੀਆਂ ਗੱਲਾਂ ਨਹੀਂ ਕਰਨੀਆਂ ਤੇ ਗੁਰੂ ਘਰ ਜਾ ਕੇ ਸੇਵਾ ਕਰੋ। ਜੇ ਤੁਸੀਂ ਅੰਮ੍ਰਿਤ ਵੇਲੇ ਦੀ ਸਾਂਭ ਸੰਭਾਲ ਮੰਗਣੀ ਚਾਹੁੰਦੇ ਹੋ, ਅੰਮ੍ਰਿਤ ਵੇਲੇ ਦਾ ਉੱਦਮ, ਅੰਮ੍ਰਿਤ ਵੇਲੇ ਦਾ ਨਿਤਨੇਮ ਮੰਗਣਾ ਹੈ ਤਾਂ ਗੁਰੂ ਘਰ ਜਾ ਕੇ ਜੋੜਿਆਂ ਦੀ ਸੇਵਾ ਕਰਨੀ ਹੈ। ਜੇ ਹੋਰ ਵੀ ਕੋਈ ਇੱਛਾ, ਗੁਰੂ ਘਰ ਸੇਵਾ ਕਰਦਿਆਂ ਹੋਇਆਂ ਇਸ ਸ਼ਬਦ ਦਾ ਜਾਪ ਕਰਿਆ ਕਰੋ। ਹੱਥ ਤੁਹਾਡੇ ਸੇਵਾ ਕਰਨ ਅਤੇ ਮਨ ਤੁਹਾਡਾ ਕਵੇ ਕਿ ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਦੇਵੇ ਸੋ ਪਾਵੇ। ਜਦੋਂ ਇਸ ਭਾਵਨਾ ਦੇ ਨਾਲ ਸੇਵਾ ਕਰੋਗੇ ਤਾਂ ਤੁਹਾਡੀ ਕੀਤੀ ਹੋਈ ਸੇਵਾ ਦਾ ਫਲ ਜ਼ਰੂਰ ਮਿਲੇਗਾ। ਤੇ ਗੁਰੂ ਘਰ ਤੋਂ ਆਉਂਦਿਆਂ ਹੋਇਆਂ ਵੀ ਕਿਸੇ ਨਾਲ ਇੱਧਰ ਉੱਧਰ ਦੀਆਂ ਗੱਲਾਂ ਨਹੀਂ ਕਰਨੀਆਂ। ਆਪਣੇ ਵਾਹਿਗੁਰੂ ਤੋਂ ਜੋ ਦਾਤਾਂ ਲੈ ਕੇ ਆਏ ਹੋ, ਉਹ ਸਿੱਧੀਆਂ ਆਪਣੇ ਘਰ ਹੀ ਲੈ ਕੇ ਜਾਣੀਆਂ ਹਨ। ਇਹ ਨਹੀਂ ਕਿ ਰਸਤੇ ਦੇ ਵਿੱਚ ਇੱਧਰ ਉੱਧਰ ਦੀਆਂ ਗੱਲਾਂ ਕਰਕੇ ਮਨ ਨੂੰ ਵਿਸ਼ੇ ਵਿਕਾਰਾਂ ਦੀ ਮੈਲ ਦੇ ਨਾਲ ਲੈ ਕੇ ਜਾਣਾ ਹੈ। ਕਈ ਵਾਰ ਕੀ ਹੁੰਦਾ ਹੈ ਕਿ ਆਪਾਂ ਜਦੋਂ ਗੁਰੂ ਘਰੇ ਜਾਂਦੇ ਹਾਂ, ਸੇਵਾ ਦਾ ਹੀ ਮਨ ਦੇ ਵਿੱਚ ਹੰਕਾਰ ਆ ਜਾਂਦਾ ਹੈ ਕਿ ਮੈਂ ਕਿੰਨੀ ਸੇਵਾ ਕਰਕੇ ਆਇਆ ਹਾਂ, ਜ਼ਿਆਦਾ ਆਪਾਂ ਕੋਸ਼ਿਸ਼ ਨਿਤਨੇਮ ਕਰਨ ਦੀ ਕਰੀਏ। 5 ਤੋਂ ਲੈ ਕੇ, ਚਾਹੇ 5 ਤੋਂ ਹੀ ਸ਼ੁਰੂ ਕਰ ਦੇਣੀ ਹੈ। ਰਾਤ ਨੂੰ ਕੋਸ਼ਿਸ਼ ਕਰਨੀ ਹੈ ਕਿ 9 ਤੋਂ 10 ਵਜੇ ਤੱਕ ਸੌਣਾ ਹੈ ਅਤੇ ਰਾਤ ਨੂੰ ਸੌਣ ਤੋਂ ਪਹਿਲਾਂ kirtan sohila sahib ਜੀ ਦਾ ਪਾਠ ਕਰਦੇ ਹੋਏ ਸੌਣਾ ਹੈ। ਇਸ ਤਰ੍ਹਾਂ ਰਾਤ ਨੂੰ ਤੁਹਾਡੀ ਨੀਂਦ ਵੀ ਪੂਰੀ ਹੋ ਜਾਵੇਗੀ। kirtan sohila sahib ਜੀ ਦਾ ਪਾਠ ਸੌਣ ਤੋਂ ਤੁਰੰਤ ਪਹਿਲਾਂ ਕਰਨਾ ਹੈ। ਪਾਠ ਕਰਨ ਤੋਂ 15-20 ਮਿੰਟ ਪਹਿਲਾਂ ਤੁਹਾਨੂੰ ਰਿਲੈਕਸ ਫੀਲ ਹੋਵੇਗਾ, ਉੱਥੇ ਬੈਠ ਜਾਣਾ ਹੈ। ਜੋ ਵੀ ਤੁਹਾਡੇ ਸਾਰੇ ਦਿਨ ਦੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ, ਕੋਈ ਘਟਨਾਵਾਂ ਨੇ, ਉਹ ਤੁਸੀਂ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਸਾਂਝੀਆਂ ਕਰਨੀਆਂ ਨੇ। ਸਾਰੀਆਂ ਗੱਲਾਂ ਇੰਝ ਕਰਨੀਆਂ ਨੇ ਕਿ ਜਿਵੇਂ ਗੁਰੂ ਪਾਤਸ਼ਾਹ ਜੀ ਤੁਹਾਡੇ ਸਾਹਮਣੇ ਬੈਠੇ ਹਨ। ਤਾਂ ਅੱਧਾ ਘੰਟਾ ਲੱਗ ਜਾਵੇ, ਪੌਣਾ ਘੰਟਾ ਲੱਗ ਜਾਵੇਗਾ। ਜੇ ਆਪਣੇ ਮਨ ਦਾ ਸਾਰਾ ਬੋਝ ਲਾਹ ਦੇਣਾ ਹੈ, ਇਸ ਤਰ੍ਹਾਂ ਤੁਹਾਡਾ ਮਨ ਬਿਲਕੁਲ ਹਲਕਾ ਹੋ ਜਾਵੇਗਾ, ਮਨ ਦੇ ਸਾਰੇ ਬੋਝ ਉਤਰ ਜਾਣਗੇ। ਤੇ ਫਿਰ ਬਿਸਤਰ 'ਤੇ ਆਇਓ, ਜਿੱਥੇ ਤੁਸੀਂ ਸੌਣ ਤੋਂ ਪਹਿਲਾਂ kirtan sohila sahib ਜੀ ਦਾ ਪਾਠ ਕਰਨਾ ਹੈ। ਫਿਰ kirtan sohila sahib ਜੀ ਦੇ ਪਾਠ ਤੋਂ ਬਾਅਦ ਜਿੰਨੀ ਦੇਰ ਵੀ ਨੀਂਦ ਨਾ ਆਵੇ, ਵਾਹਿਗੁਰੂ ਜੀ ਦਾ ਜਾਪ ਕਰਨਾ ਅਤੇ ਆਪਣੇ ਮਨ ਨੂੰ ਪੂਰਾ ਸਮਝਾ ਕੇ ਸੌਣਾ ਕਿ ਮੈਂ ਸਵੇਰੇ ਤੇਰੀ ਇੱਕ ਨਹੀਂ ਚੱਲਣ ਦੇਣੀ, ਮੈਂ ਸਵੇਰੇ ਅੰਮ੍ਰਿਤ ਵੇਲੇ ਉੱਠਾਂਗਾ, ਅੰਮ੍ਰਿਤ ਵੇਲਾ ਸੰਭਾਲਾਂਗਾ। ਤੇ ਨਾਲ ਹੀ ਅਲਾਰਮ ਦੀ ਸਹਾਇਤਾ ਵੀ ਲੈ ਲਓ। ਜੇ ਫਿਰ ਵੀ ਮਨ ਅੜੀ ਕਰੇ ਤਾਂ ਮਨ ਦੇ ਵਿੱਚ ਇਹ ਸੋਚਣਾ ਕਿ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਅੰਮ੍ਰਿਤ ਵੇਲੇ ਮੇਰੇ ਲਈ ਕਿੰਨੀਆਂ ਦਾਤਾਂ ਲੈ ਕੇ ਖੜ੍ਹੇ ਹਨ ਤੇ ਮੈਂ ਮੂਰਖ ਸੁੱਤਾ ਹੀ ਪਿਆ ਹਾਂ। ਜਦੋਂ ਇਹ ਭਾਵਨਾ ਨਾਲ ਸੋਵੋਗੇ ਤਾਂ ਦੇਖਣਾ ਸਵੇਰੇ ਛਾਲ ਮਾਰ ਕੇ ਉੱਠੋਗੇ ਪੂਰੇ ਚਾਅ ਨਾਲ। ਇਹ ਬਿਲਕੁਲ ਸੱਚ ਹੈ। ਜੋ ਮਨੁੱਖ ਵੀ ਅੰਮ੍ਰਿਤ ਵੇਲੇ ਚਾਅ ਨਾਲ ਉੱਠਦੇ ਹਨ, ਉਹ ਆਪਣੀਆਂ ਝੋਲੀਆਂ ਖੁਸ਼ੀਆਂ ਨਾਲ ਭਰਵਾ ਲੈਂਦੇ ਹਨ। ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਸਭ ਤੋਂ ਪਿਆਰੇ ਹੁੰਦੇ ਹਨ। ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਹਨ, ਉਹ ਮਨੁੱਖ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਭ ਤੋਂ ਪਿਆਰੇ ਹੁੰਦੇ ਹਨ। ਪਾਤਸ਼ਾਹ ਜੀ ਕਹਿੰਦੇ ਹਨ ਕਿ ਜੋ ਅੰਮ੍ਰਿਤ ਵੇਲੇ ਸੁੱਤੇ ਰਹਿੰਦੇ ਹਨ, ਉਹ ਮਨੁੱਖ ਮਰਿਆਂ ਦੇ ਬਰਾਬਰ ਹੁੰਦੇ ਹਨ। ਇਸ ਲਈ ਜੇ ਦਾਤਾਂ ਪ੍ਰਾਪਤ ਕਰਨੀਆਂ ਨੇ, ਆਲਸ ਤਿਆਗਣਾ ਪੈਣਾ ਹੈ, ਕਿਉਂਕਿ ਜੇ ਆਪਾਂ ਕੁਝ ਵੱਡਾ ਪ੍ਰਾਪਤ ਕਰਨਾ ਹੈ, ਜੇ ਸਾਡੇ ਸੁਪਨੇ ਵੱਡੇ ਹਨ ਤਾਂ ਅੰਮ੍ਰਿਤ ਵੇਲੇ ਉੱਠ ਕੇ ਉਦਮ ਕਰਨਾ ਹੀ ਪੈਣਾ ਹੈ। ਜੇ ਅੰਮ੍ਰਿਤ ਵੇਲੇ ਸੁੱਤੇ ਰਹਿ ਗਏ ਤਾਂ ਤੁਹਾਡੇ ਭਾਗ ਵੀ ਹਮੇਸ਼ਾ ਸੁੱਤੇ ਰਹਿ ਜਾਣਗੇ। ਅਲਾਰਮ 3 ਦਾ ਸੈੱਟ ਕਰੋ, 2 ਵਜੇ ਦਾ ਸੈੱਟ ਕਰ ਦਿਓ, 3 ਵਜੇ ਲਗਾ ਲਓ, ਫਿਰ 4 ਵਜੇ ਲਗਾ ਲਓ, 5 ਵਜੇ ਲਗਾ ਲਓ। ਇਸ ਤਰ੍ਹਾਂ ਜਦੋਂ ਵਾਰ-ਵਾਰ ਵਾਰ-ਵਾਰ ਅਲਾਰਮ ਵੱਜੇਗਾ ਤਾਂ ਤੁਹਾਨੂੰ ਉੱਠਣ ਦੇ ਵਿੱਚ ਕਾਫੀ ਮਦਦ ਮਿਲੇਗੀ। ਜੇ ਫਿਰ ਵੀ ਮਨ ਢੀਠ ਹੋਵੇ ਤਾਂ ਆਪਣੇ ਗੁਰੂਆਂ ਦੀ ਜ਼ਿੰਦਗੀ ਤੋਂ ਕੁਝ ਸਿੱਖਿਆ ਲਓ। ਸਾਡੇ ਗੁਰੂਆਂ ਨੇ ਜ਼ਿੰਦਗੀ ਦੇ ਵਿੱਚ ਕਿੰਨੀਆਂ ਮੁਸੀਬਤਾਂ ਝੱਲੀਆਂ ਨੇ, ਪਰ ਫਿਰ ਵੀ ਕਦੀ ਅੰਮ੍ਰਿਤ ਵੇਲਾ ਨਿਤਨੇਮ ਨਹੀਂ ਖੁੰਝਣ ਦਿੱਤਾ। ਉਹਨਾਂ ਨਿੱਕੀਆਂ ਜਿੰਦਾਂ ਨੂੰ ਯਾਦ ਕਰਿਆ ਕਰੋ ਜਿਨ੍ਹਾਂ ਨੇ ਸਾਡੇ ਲਈ ਆਪਣੀਆਂ ਜਾਨਾਂ ਵਾਰ ਦਿੱਤੀਆਂ। ਤੇ ਅਸੀਂ ਕਿੰਨੇ ਬੇਸ਼ੁਕਰੇ ਹਾਂ ਸੰਗਤ ਜੀ, ਇਹ ਜੋ ਸਭ ਕੁਝ ਭੁੱਲ ਗਏ ਹਾਂ। ਅਸੀਂ ਆਪਣੀ ਨੀਂਦ ਵੀ ਨਹੀਂ ਤਿਆਗ ਸਕਦੇ ਜੇ ਦਾਤਾਂ ਆਪਾਂ ਨੂੰ ਚਾਹੀਦੀਆਂ ਨੇ। ਵਾਹਿਗੁਰੂ ਜੀ ਦਾ ਪਿਆਰ ਆਪਾਂ ਨੂੰ ਚਾਹੀਦਾ ਹੈ, ਅੰਮ੍ਰਿਤ ਵੇਲੇ ਉੱਠਣਾ ਹੀ ਪੈਣਾ ਹੈ। ਜੇ ਤੁਸੀਂ ਨਾ ਵੀ ਉੱਠੋਗੇ ਤਾਂ ਦੁਨੀਆ ਰੁਕ ਨਹੀਂ ਜਾਣੀ। ਮੇਰੇ ਵਾਹਿਗੁਰੂ ਜੀ ਦੀ ਸਿਫਤ ਸਲਾਹ ਕਰਨ ਵਾਲੇ ਹੋਰ ਬਥੇਰੇ ਹਨ ਜੋ ਪੂਰੇ ਚਾਅ ਨਾਲ ਉੱਠਦੇ ਹਨ, ਉਹਨਾਂ ਨੂੰ ਯਾਦ ਕਰਦੇ ਹਨ। ਕਈਆਂ ਤੇ ਇੰਨੀ ਕਿਰਪਾ ਹੁੰਦੀ ਹੈ ਕਿ ਉਹਨਾਂ ਨੂੰ ਦਾਤਾਂ ਮੰਗਣ ਦੇ ਲਈ ਅੰਮ੍ਰਿਤ ਵੇਲਾ ਨਹੀਂ ਸੰਭਾਲਦੇ। ਉਹਨਾਂ ਨੂੰ ਤਾਂ ਵਾਹਿਗੁਰੂ ਜੀ ਦਾ ਪ੍ਰੇਮ ਪਿਆਰ, ਵਾਹਿਗੁਰੂ ਜੀ ਦੀ ਗੋਦ ਦਾ ਨਿੱਘ ਹੀ ਚਾਹੀਦਾ ਹੈ। ਪਰ ਆਪਾਂ ਕਿੰਨੇ ਘਮੰਡੀ ਤੇ ਹੰਕਾਰੀ ਬੇਸ਼ੁਕਰੇ ਹਾਂ। ਅਸੀਂ ਆਪਣੇ ਵਾਹਿਗੁਰੂ ਜੀ ਦੀ, ਆਪਣੇ ਵਾਹਿਗੁਰੂ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੀ ਕੋਈ ਕਦਰ ਵੀ ਨਹੀਂ ਕਰਦੇ। ਅਸੀਂ ਸਿਰਫ ਨੀਂਦ ਨੂੰ ਪਿਆਰ ਕਰਦੇ ਹਾਂ। ਜੇ ਇੱਕ ਘੰਟਾ ਵੱਧ ਸੌਂ ਲਵਾਂਗੇ ਤਾਂ ਫਿਰ ਖੱਟ ਕੀ ਲਵਾਂਗੇ। ਸੌਣ ਵਾਲੇ ਸਭ ਕੁਛ ਗਵਾਉਂਦੇ ਹਨ ਅਤੇ ਉਦਮ ਕਰਨ ਵਾਲੇ ਸਭ ਕੁਛ ਪਾ ਲੈਂਦੇ ਹਨ। ਅੰਮ੍ਰਿਤ ਵੇਲੇ ਉੱਠਦੇ ਹਨ, ਉਹ ਆਪਣੀ ਜ਼ਿੰਦਗੀ ਦੇ ਵਿੱਚ ਸਭ ਕੁਛ ਹਾਸਲ ਕਰ ਲੈਂਦੇ ਹਨ। ਅੰਮ੍ਰਿਤ ਵੇਲੇ ਉੱਠਣ ਵਾਲੇ ਮਨੁੱਖ ਸਰੀਰਕ, ਮਾਨਸਿਕ ਅਤੇ ਆਰਥਿਕ ਪੱਖੋਂ ਮਜ਼ਬੂਤ ਰਹਿੰਦੇ ਹਨ, ਕਿਉਂਕਿ ਅੰਮ੍ਰਿਤ ਵੇਲੇ ਉੱਠਿਆ ਇਨਸਾਨ ਕਿਸੇ ਕੰਮੋਂ ਖੁੰਝਦਾ ਨਹੀਂ। ਸਭ ਤੋਂ ਪਹਿਲਾਂ ਉਹਨੇ ਅੰਮ੍ਰਿਤ ਵੇਲੇ ਉੱਠਿਆ, ਤਾਜ਼ੀ ਹਵਾ ਲਈ, ਸਰੀਰ ਤੰਦਰੁਸਤ, ਵਾਹਿਗੁਰੂ ਜੀ ਦੀ ਸਿਫਤ ਸਲਾਹ ਕੀਤੀ, ਆਪਣੇ ਮਨ ਨੂੰ ਖੁਰਾਕ ਦਿੱਤੀ, ਮਨ ਨੇ ਖੁਸ਼ ਹੋ ਕੇ ਸਾਰੇ ਕੰਮਕਾਰ ਵੀ ਆਪਣੇ ਆਪ ਸਹੀ ਕੀਤੇ। ਵਾਹਿਗੁਰੂ ਜੀ ਦੇ ਆਸ਼ੀਰਵਾਦ ਨੂੰ ਲੈ ਕੇ ਇਸ ਕੰਮ ਨੂੰ ਹੱਥ ਪਾਇਆ ਤੇ ਕਾਮਯਾਬੀ ਪੱਕਾ ਮਿਲੇਗੀ। ਇਸ ਤਰ੍ਹਾਂ ਉਹ ਆਰਥਿਕ ਪੱਖੋਂ ਵੀ ਮਜ਼ਬੂਤ। ਜੋ ਸੁੱਤੇ ਰਹਿੰਦੇ ਨੇ, ਉਹ ਜਿਸ ਤਰ੍ਹਾਂ ਆਪ ਸੁੱਤੇ ਰਹਿੰਦੇ ਨੇ, ਆਪਣੇ ਭਾਗਾਂ ਨੂੰ ਵੀ ਆਪਣੇ ਨਾਲ ਸਵਾਈ ਰੱਖਦੇ ਹਨ। ਇਸ ਲਈ ਜੇ ਵਾਹਿਗੁਰੂ ਜੀ ਦਾ ਪਿਆਰ ਪਾਉਣਾ ਚਾਹੁੰਦੇ ਹੋ, ਵਾਹਿਗੁਰੂ ਜੀ ਤੋਂ ਦਾਤਾਂ ਪ੍ਰਾਪਤ ਕਰਨੀਆਂ ਚਾਹੁੰਦੇ ਹੋ, ਤਾਂ ਹਿੰਮਤ ਕਰੋ, ਆਲਸ ਨੂੰ ਤਿਆਗੋ ਤੇ ਆਓ ਅੱਜ ਤੋਂ ਹੀ ਸ਼ੁਰੂਆਤ ਕਰੋ ਅਤੇ ਆਪਣੀ ਵਾਹਿਗੁਰੂ ਜੀ ਦੀਆਂ ਖੁਸ਼ੀਆਂ ਨੂੰ ਹਾਸਲ ਕਰੋ। ਮਨ ਨੂੰ ਕਹੋ ਕਿ ਮੈਂ ਤੇਰੇ ਮਗਰ ਨਹੀਂ ਲੱਗਣਾ, ਮੈਂ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਸਿਫਤ ਸਲਾਹ ਕਰਨੀ ਹੈ। ਮੇਰੇ ਪਾਤਸ਼ਾਹ ਜੀ ਨੇ ਅੰਮ੍ਰਿਤ ਵੇਲੇ ਮੇਰੇ ਲਈ ਕਿੰਨੀਆਂ ਦਾਤਾਂ ਲੈ ਕੇ ਆਉਣੀਆਂ ਹਨ। ਜਿਸ ਦਿਨ ਤੁਹਾਡੇ ਮਨ ਦੇ ਵਿੱਚ ਇਹ ਚਾਅ ਆ ਗਿਆ, ਤੁਸੀਂ ਛਾਲ ਮਾਰ ਕੇ ਉੱਠੋਗੇ। ਇੱਕ ਦੋ ਦਿਨ ਮਨ ਨਾਲ ਪੂਰੀ ਜ਼ਬਰਦਸਤੀ ਕਰੋ, ਉੱਠੋ ਤੇ ਸ਼ੁਰੂਆਤ ਕਰੋ। ਇੱਕ ਜਪਜੀ ਸਾਹਿਬ ਜੀ ਦੇ ਪਾਠ ਤੋਂ ਸ਼ੁਰੂਆਤ ਕਰੋ, 5 ਮਿੰਟ ਮੂਲ ਮੰਤਰ ਜੀ ਦੇ ਜਾਪ ਤੋਂ ਸ਼ੁਰੂਆਤ ਕਰ ਲਓ। ਵਾਹਿਗੁਰੂ ਜੀ ਨੇ ਹੌਲੀ ਹੌਲੀ ਕਿਰਪਾ ਕਰ ਦੇਣੀ ਹੈ। ਜਿਵੇਂ ਜਿਵੇਂ ਤੁਹਾਡਾ ਵਾਹਿਗੁਰੂ ਜੀ ਦੇ ਨਾਲ ਪ੍ਰੇਮ ਪਿਆਰ ਵਧੇਗਾ, ਉਸੇ ਤਰ੍ਹਾਂ ਤੁਹਾਡਾ ਸਿਫਤ ਸਲਾਹ ਦਾ ਸਮਾਂ ਵੀ ਵੱਧ ਜਾਣਾ ਹੈ। ਤਾਂ ਦੇਖਣਾ ਤੁਹਾਡੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਜਾਣਗੀਆਂ। ਬਸ ਮਨ ਵਿੱਚ ਇਹ ਗੱਲ ਧਾਰ ਲਓ ਕਿ ਇਹਨਾਂ ਦੁੱਖਾਂ ਪਰੇਸ਼ਾਨੀਆਂ ਤੋਂ ਛੁਟਕਾਰਾ ਅਤੇ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਅਤੇ ਕਾਮਯਾਬੀ ਸਾਨੂੰ ਸਿਰਫ ਅੰਮ੍ਰਿਤ ਵੇਲੇ ਹੀ ਮਿਲਣੀ ਹੈ। ਸਭ ਕੁਛ ਜੇ ਅਸੀਂ ਅੰਮ੍ਰਿਤ ਵੇਲਾ ਗਵਾ ਲਿਆ ਤਾਂ ਸਭ ਕੁਛ ਗਵਾਚ ਗਿਆ, ਅਸੀਂ ਖਾਲੀ ਹੱਥ ਰਹਿ ਜਾਣਾ ਹੈ।
ਵਾਹਿਗੁਰੂ ਜੀ ਦਾ ਪਿਆਰ ਜੋ ਅੰਮ੍ਰਿਤ ਵੇਲੇ ਸੁੱਤੇ ਰਹਿੰਦੇ ਹਨ, ਉਹਨਾਂ ਨੂੰ ਨਹੀਂ ਮਿਲਦਾ। ਤੁਹਾਡਾ ਇਹ ਉਦਮ ਦੇਖ ਕੇ ਜੇ ਤੁਸੀਂ ਇੱਕ ਕਦਮ ਵਧਾਓਗੇ ਤੇ ਮੇਰੇ ਵਾਹਿਗੁਰੂ ਜੀ ਤੁਹਾਡੇ ਵੱਲ 10 ਕਦਮ ਚੱਲ ਕੇ ਆਉਣਗੇ, ਤੁਹਾਡੀ ਬਾਂਹ ਫੜਨਗੇ। ਤੁਸੀਂ ਉਦਮੀ ਬਣੋ, ਆਲਸੀ ਨਹੀਂ, ਕਿਉਂਕਿ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਉਦਮੀ ਅਤੇ ਮਿਹਨਤੀ ਮਨੁੱਖ ਬੜੇ ਪਿਆਰੇ ਲੱਗਦੇ ਹਨ। ਆਓ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਸਵਾਸ ਸਵਾਸ ਯਾਦ ਕਰੀਏ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਦਿੱਤੀ ਹੋਈ ਬਖਸ਼ਿਸ਼ ਅੰਮ੍ਰਿਤ ਵੇਲਾ ਸੰਭਾਲੀਏ, ਨਿਤਨੇਮ ਕਰੀਏ ਅਤੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਆਪਣੀ ਝੋਲੀ ਵਿੱਚ ਪਵਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।